ਹਾਂਜੀ, ਸਤਿ ਸ਼੍ਰੀ ਅਕਾਲ ਜੀ। Weather By Harpreet ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਚੈਨਲ ਤੇ। ਤਾਂ ਗੱਲ ਕਰਾਂਗੇ ਅੱਜ ਆਉਣ ਵਾਲੇ ਘੰਟਿਆਂ ਵਿੱਚ ਹੋਰ ਜਿਹੜੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਮੀਂਹ ਦਰਜ ਕੀਤਾ ਜਾ ਸਕਦਾ ਹੈ। ਜਿਵੇਂ ਤੁਹਾਨੂੰ ਦੱਸਿਆ ਸੀ, ਕੱਲ੍ਹ ਵੀ ਆਪਾਂ ਵੀਡੀਓ ਵਿੱਚ ਦੱਸਿਆ ਸੀ ਕਿ ਰਾਤ ਤੋਂ ਜਾਂ ਸਵੇਰ ਦੇ ਘੰਟਿਆਂ ਵਿੱਚ ਕਈ ਇਲਾਕਿਆਂ ਮੀਂਹ ਦਰਜ ਕੀਤਾ ਜਾ ਸਕਦਾ। ਸਵੇਰ ਤੋਂ ਜਿਹੜੇ ਮੀਂਹ ਦੀ ਗਤੀਵਿਧੀ ਸ਼ੁਰੂ ਹੋ ਗਈਆਂ ਨੇ, ਤਾਂ ਫਿਲਹਾਲ ਕੁਝ ਕਾਫੀ ਇਲਾਕੇ ਰਹਿ ਗਏ ਨੇ ਤੇ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਯਾਨੀ ਕਿ ਦੁਪਹਿਰ ਤੱਕ ਇਸ ਤਰ੍ਹਾਂ ਹੀ ਜਿਹੜੀ ਕੁਝ ਕੁ ਇਲਾਕਿਆਂ ਰੁਕ ਰੁਕ ਕੇ ਮੀਂਹ ਪੈਂਦਾ ਰਹਿਣਾ। ਯਾਨੀ ਕਿ ਸਵੇਰ ਦੇ ਸ਼ੁਰੂਆਤੀ ਘੰਟਿਆਂ ਵਿੱਚ ਵੀ ਕਈ ਇਲਾਕਿਆਂ ਵਿੱਚ ਹਲਕਾ ਫੁਲਕਾ ਕਿਣਮਿਣ ਜਿਹੀ ਦਰਜ ਕੀਤੀ ਗਈ। ਕਈ ਇਲਾਕਿਆਂ ਵਿੱਚ ਜਿਵੇਂ ਲੁਧਿਆਣਾ ਆ ਗਿਆ, ਬਠਿੰਡਾ ਆ ਗਿਆ, ਮਾਨਸਾ ਆ ਗਿਆ, ਫਰੀਦਕੋਟ, ਮੋਗਾ ਆ ਗਿਆ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਹੋ ਗਿਆ ਤੇ ਇਸ ਦੇ ਨਾਲ ਲੱਗਦੇ ਜਿਵੇਂ ਆਪਾਂ ਗੱਲ ਕਰੀਏ ਬਰਨਾਲਾ ਵਿੱਚ ਹੋ ਗਿਆ, ਮਲੋਟ, ਅਬੋਹਰ, ਇਹਨਾਂ ਇਲਾਕਿਆਂ ਵਿੱਚ ਕਿਤੇ ਕਿਤੇ ਜਿਹੜਾ ਹਲਕਾ ਮੀਂਹ ਤੇ ਕਈ ਇਲਾਕਿਆਂ ਵਿੱਚ ਜਿਹੜਾ ਇੱਕਾ ਦੁੱਕਾ ਪਾ ਕੇ ਤੇਜ਼ ਸ਼ਰਾਰਤਦਾਰ ਮੀਂਹ ਦਰਜ ਕੀਤਾ ਗਿਆ ਸਵੇਰ ਦੇ ਘੰਟਿਆਂ ਵਿੱਚ। ਤਾਂ ਅਜੇ ਵੀ ਕਈ ਇਲਾਕਿਆਂ ਵਿੱਚ ਕਿਣਮਿਣ ਜਿਹੜੀ ਜਾਰੀ ਹੈ ਤੇ ਕਈ ਇਲਾਕਿਆਂ ਵਿੱਚ ਜਿਹੜਾ ਵਧੀਆ ਮੀਂਹ ਪੈ ਰਿਹਾ। ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿੱਥੇ ਕਿੱਥੇ ਮੀਂਹ ਪੈ ਰਿਹਾ ਹੈ। ਅੱਜ ਦੁਪਹਿਰ ਤੱਕ ਇਸ ਤਰ੍ਹਾਂ ਹੀ ਰੁਕ ਰੁਕ ਕੇ ਕਈ ਇਲਾਕਿਆਂ ਮੀਂਹ ਦਰਜ ਕੀਤਾ ਜਾਵੇਗਾ। ਹਲਕਾ ਫੁਲਕਾ ਜਾਂ ਇੱਕਾ ਦੁੱਕਾ ਭਾਗਾਂ ਦਰਮਿਆਨਾ ਮੀਂਹ ਦਰਜ ਕੀਤਾ ਜਾ ਸਕਦਾ। ਉਸ ਤੋਂ ਬਾਅਦ ਦੁਪਹਿਰ ਤੋਂ ਲੈ ਕੇ ਸ਼ਾਮ ਜਾਂ ਸ਼ਾਮ ਤੋਂ ਲੈ ਕੇ ਰਾਤ ਦੇ ਵਿੱਚ ਜਿਹੜਾ ਇਹ ਸਿਸਟਮ ਆਪਾਂ ਗੱਲ ਕਰੀਏ ਜਿਹੜਾ ਆਪਣੀ ਰਫ਼ਤਾਰ ਫੜੇਗਾ, ਯਾਨੀ ਕਿ ਇਹ ਹੋਰ ਵੀ ਤਗੜਾ ਹੋ ਜਾਏਗਾ ਸਿਸਟਮ ਤੇ ਕਾਫੀ ਇਲਾਕਿਆਂ ਨੂੰ ਪ੍ਰਭਾਵਿਤ ਕਰੇਗਾ ਤੇ ਕਈ ਇਲਾਕਿਆਂ ਵਿੱਚ ਹਲਕਾ ਤੇ ਕਈ ਇਲਾਕਿਆਂ ਦਰਮਿਆਨਾ। ਤੇ ਅੱਜ ਇਕੱਤੀ ਜਨਵਰੀ ਤੇ ਕੱਲ੍ਹ ਇੱਕ ਫ਼ਰਵਰੀ ਦੋ ਦਿਨਾਂ ਦੇ ਵਿੱਚ ਕਈ ਇਲਾਕਿਆਂ ਮੀਂਹ ਦਰਜ ਕੀਤਾ ਜਾਵੇਗਾ। ਤੇ ਇਸ ਵਿੱਚ ਜਿਹੜੇ ਸਭ ਤੋਂ ਪਹਿਲਾਂ ਵੀ ਤੁਹਾਨੂੰ ਦੱਸੇ ਨੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਜਲੰਧਰ, ਕਪੂਰਥਲਾ, ਲੁਧਿਆਣਾ ਹੋ ਗਿਆ, ਬਰਨਾਲਾ ਆ ਗਿਆ, ਮਲੇਰਕੋਟਲਾ ਆ ਗਿਆ, ਨਵਾਂਸ਼ਹਿਰ, ਰੂਪਨਗਰ, ਅਨੰਦਪੁਰ ਸਾਹਿਬ, ਮੋਹਾਲੀ, ਚੰਡੀਗੜ੍ਹ ਦੇ ਇਲਾਕੇ ਹੋ ਗਏ, ਪਟਿਆਲਾ ਆ ਗਿਆ, ਸੰਗਰੂਰ ਹੋ ਗਿਆ, ਇਹਨਾਂ ਇਲਾਕਿਆਂ ਸਭ ਤੋਂ ਵੱਧ ਸੰਭਾਵਨਾ ਰਹੇਗੀ। ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ ਪੱਛਮੀ ਖੇਤਰ ਦੇ, ਫਿਰੋਜ਼ਪੁਰ ਹੋ ਗਿਆ, ਫਰੀਦਕੋਟ ਹੋ ਗਿਆ, ਮੁਕਤਸਰ, ਬਠਿੰਡਾ, ਮਾਨਸਾ ਹੋ ਗਿਆ ਤੇ ਇਸ ਦੇ ਨਾਲ ਲੱਗਦੇ ਜਿਵੇਂ ਫਾਜ਼ਿਲਕਾ ਹੋ ਗਿਆ ਤੇ ਉਸ ਵਾਰ ਆਪਣੇ ਜਿਵੇਂ ਇਸ ਦੇ ਨਾਲ ਲੱਗਦੇ ਕੁਝ ਖੇਤਰ ਜਿਵੇਂ ਠੀਕ ਹੈ ਪੱਛਮੀ ਖੇਤਰ ਹੋ ਗਿਆ, ਦੱਖਣੀ ਖੇਤਰ, ਇਹਨਾਂ ਇਲਾਕਿਆਂ ਵਿੱਚ ਵੀ ਜਿਹੜਾ ਮੀਂਹ ਦਰਜ ਕੀਤਾ ਜਾਵੇ। ਕਈ ਇਲਾਕਿਆਂ ਵਿੱਚ ਹਲਕਾ ਫੁਲਕਾ ਤੇ ਕਈ ਇਲਾਕਿਆਂ ਕਣੀਆਂ ਤੋਂ ਲੈ ਕੇ ਹਲਕਾ ਮੀਂਹ ਤੇ ਕਈ ਇਲਾਕਿਆਂ ਵਿੱਚ ਦਰਮਿਆਨਾ ਤੇ ਇੱਕਾ ਦੁੱਕਾ ਭਾਗਾਂ ਵਿੱਚ ਭਾਰੀ ਮੀਂਹ ਵੀ ਦਰਜ ਕੀਤਾ ਜਾ ਸਕਦਾ ਦੋ ਦਿਨਾਂ ਦੇ ਵਿੱਚ। ਤਾਂ ਗਰਜ ਚਮਕ ਸਵੇਰੇ ਜਿਹੜੀ ਵੇਖਣ ਨੂੰ ਮਿਲੀ ਕਾਫੀ ਇਲਾਕਿਆਂ ਵਿੱਚ, ਤਾਂ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਵੀ ਇਸ ਤਰ੍ਹਾਂ ਜਿਹੜਾ ਰੁਕ ਰੁਕ ਕੇ ਮੀਂਹ ਚੱਲਦਾ ਰਹਿਣਾ ਤੇ ਉਸ ਤੋਂ ਬਾਅਦ ਦੁਪਹਿਰ ਤੋਂ ਲੈ ਕੇ ਜਿਹੜਾ ਸ਼ਾਮ ਦੇ ਵਿਚਕਾਰ ਜਿਹੜਾ ਪੂਰਾ ਕਾਫੀ ਆਪਾਂ ਕਹਿ ਸਕਦੇ ਤੇਜ਼ ਆਪਣੀ ਰਫ਼ਤਾਰ ਫੜ ਲੇਗਾ ਤੇ ਉਹ ਦੁਪਹਿਰ ਤੱਕ ਪੂਰਾ ਇਸ ਤਰ੍ਹਾਂ ਹੀ ਹੌਲੀ ਹੌਲੀ ਜਿਹੜੀ ਰਫ਼ਤਾਰ ਆਪਣੀ ਮੱਧਮ ਜਿਹੀ ਜਿਹੜੀ ਰਫ਼ਤਾਰ ਨਾਲ ਚੱਲਦਾ ਰਹੇਗਾ। ਦੁਪਹਿਰ ਤੋਂ ਜਿਹੜਾ ਪੂਰਾ ਰਫ਼ਤਾਰ ਫੜੇਗਾ ਤੇ ਉਸ ਤੋਂ ਬਾਅਦ ਮੀਂਹ ਦੀ ਗਤੀਵਿਧੀਆਂ ਜਾਰੀ ਰਹਿਣਗੀਆਂ। ਤੇ ਅੱਜ ਇਕੱਤੀ ਜਨਵਰੀ ਤੋਂ ਕੱਲ੍ਹ ਇੱਕ ਫ਼ਰਵਰੀ ਤੱਕ ਇਸ ਤਰ੍ਹਾਂ ਹੀ ਜਿਹੜਾ ਮੌਸਮ ਜਿਹੜਾ ਆਪਾਂ ਗੱਲ ਕਰੀਏ ਤਾਂ ਇਸ ਤਰ੍ਹਾਂ ਬਣਿਆ ਰਹੇਗਾ। ਕਈ ਇਲਾਕਿਆਂ ਵਿੱਚ ਹਲਕਾ ਤੇ ਕਈ ਇਲਾਕਿਆਂ ਦਰਮਿਆਨਾ ਮੀਂਹ ਦਰਜ ਕੀਤਾ ਜਾ ਸਕਦਾ ਹੈ ਤੇ ਦੋ ਤੋਂ ਤਿੰਨ ਜ਼ਿਲ੍ਹਿਆਂ ਵਿੱਚ ਸੰਭਾਵਨਾ ਰਹੇ ਗੜੇਮਾਰੀ ਵੇਖਣ ਨੂੰ ਮਿਲ ਸਕਦੀ ਹੈ। ਤੇ ਅੱਜ ਸਵੇਰ ਤੋਂ ਹੀ ਜਿਹੜਾ ਮੀਂਹ ਦੀ ਗਤੀਵਿਧੀਆਂ ਸ਼ੁਰੂ ਹੋ ਗਈਆਂ ਨੇ ਤੇ ਅੱਜ ਇਕੱਤੀ ਜਨਵਰੀ ਤੋਂ ਕੱਲ੍ਹ ਇੱਕ ਫ਼ਰਵਰੀ ਨੂੰ ਇਸ ਤਰ੍ਹਾਂ ਹੀ ਮੀਂਹ ਜਾਰੀ ਰਹੇ। ਕਈ ਇਲਾਕਿਆਂ ਵਿੱਚ ਤੁਹਾਨੂੰ ਦੱਸ ਰਹੀ ਹਲਕੇ ਤੋਂ ਦਰਮਿਆਨਾ ਤੇ ਕਈ ਇੱਕਾ ਦੁੱਕਾ ਭਾਗਾਂ ਵਿੱਚ ਗੱਲ ਕਰੀਏ ਮਾਝਾ ਦੁਆਬਾ ਦੇ ਖਾਸ ਕਰ ਪੂਰਬੀ ਖੇਤਰ, ਕੁਝ ਪੱਛਮੀ ਮਾਲਵਾ, ਦੱਖਣੀ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚ ਕਿਤੇ ਕਿਤੇ ਜਿਹੜਾ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ। ਦੋ ਤੋਂ ਤਿੰਨ ਜਾਂ ਤਿੰਨ ਤੋਂ ਚਾਰ ਜ਼ਿਲ੍ਹਿਆਂ ਵਿੱਚ ਗੜੇਮਾਰੀ ਹੋਣ ਦੀ ਸੰਭਾਵਨਾ ਹੈ। ਤਾਂ ਫਿਲਹਾਲ ਇਹ ਜਾਣਕਾਰੀ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਤੁਹਾਡੇ ਕਿਸ ਤਰ੍ਹਾਂ ਦਾ ਮੌਸਮ, ਕਿਤੇ ਕਿਤੇ ਮੀਂਹ ਪੈ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਅੰਤ ਤੱਕ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।